ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਤਾਂ ਬਾਈ ਦੀ ਮੂਵੀ 20 ਸਤੰਬਰ ਨੂੰ ਆਉਣ ਵਾਲੀ ਆ, ਤਾਂ ਹੋ ਗਈਆਂ ਪ੍ਰਮੋਸ਼ਨਾਂ ਸ਼ੁਰੂ fans ਵੱਲੋਂ। ਅੱਗੇ ਤੁਹਾਨੂੰ ਵੀਡੀਓ ਹੋਰ ਦਿਖਾ ਦਿੰਦੇ ਆ। ਫੈਨ ਹੋਣ ਤਾਂ ਇਦਾਂ ਦੇ ਹੋਣ। ਫਲੈਕਸ ਕਢਾ ਰਿਹਾ ਆ ਬਾਈ ਦੇ ਪੋਸਟਰ, ਮੂਵੀ ਦਾ ਜਿਹੜਾ ਪੋਸਟਰ ਆ ਉਹਦੀ ਫਲੈਕਸ ਕਢਾ ਰਿਹਾ ਆ। ਫੈਨ ਹੋਣ ਤਾਂ ਇਦਾਂ ਦੇ, ਇਹ ਨਹੀਂ ਕਿ ਭਾਈ ਮੂਸੇ ਵਾਲੇ ਦੇ ਫੈਨਾਂ ਵਾਂਗੂ ਵੋਟਾਂ 'ਚ ਖੜ੍ਹਾ ਕਰਾ ਤਾ ਅਤੇ ਵੋਟਾਂ 'ਚ ਹਰਾ ਤਾ। ਫੈਨ ਹੋਣ ਤਾਂ ਇੱਦਾਂ ਦੇ ਹੋਣ। ਅੱਗੇ ਪੂਰੀ ਤੁਸੀਂ ਵੀਡੀਓ ਦੇਖ ਲਓ ਬਾਈ ਦੀ। ਫਲੈਕਸ ਕਢਾ ਲਈ ਆ ਬਾਈ ਨੇ ਤਿਆਰ ਕਰਕੇ ਤੇ ਆਹ ਲਾਉਣ ਲੱਗਾ ਆ ਕੰਧ 'ਤੇ। ਬਾਈ ਨੇ ਵਾਲ ਵੀ ਉਸਤਾਦ ਵਾਂਗੂ ਹੀ ਰੱਖੇ ਆ, ਲੰਬੇ ਵਾਲ। ਲੈ ਬਈ, ਲੈ ਤਾਂ ਇਸ਼ਕਪੁਰੇ ਵੀ ਬਾਈ ਦਾ ਲੱਗ ਗਿਆ ਪੋਸਟਰ। 20 ਸਤੰਬਰ ਨੂੰ ਆਉਣੀ ਆ ਮੂਵੀ। ਤਾਂ ਆਹ ਇੱਕ ਹੋਰ ਬਾਈ, ਇਹ ਵੀ ਪੋਸਟਰ ਕਢਾ ਰਿਹਾ। ਇਹ ਬਾਈ ਹੈਗਾ ਬਾਊਂਸਰ BM security ਦਾ, ਇਹਨੇ ਵੀ ਕਢਾ ਲਿਆ ਪੋਸਟਰ। ਬਾਈ ਦੀ ਫੈਨ ਫੋਲੋਇੰਗ ਹੀ ਇੰਨੀ ਜ਼ਿਆਦਾ ਕਿ ਬਾਈ ਨੂੰ ਲੋੜ ਹੀ ਨਹੀਂ ਪ੍ਰਮੋਸ਼ਨ ਆਪ ਕਰਨ ਦੀ। ਆ ਬਾਈ ਨੇ ਟੈਟੂ ਵੀ ਬਣਾਇਆ ਵਾ ਉਸਤਾਦ ਦਾ। ਲੋ ਵੀ ਪੋਸਟਰ ਹੋ ਗਏ ਆ ਤਿਆਰ। ਆਹ ਬਾਈ ਆ BM security ਦਾ ਹੈ। ਅੱਗੇ ਤੁਹਾਨੂੰ ਦਿਖਾ ਦਈਏ, ਆਹ ਬਾਈ ਨੇ ਗੱਡੀ ਦੇ ਪਿੱਛੇ ਹੀ ਪੋਸਟਰ ਲਗਾ ਲਿਆ, Punjab ਨੰਬਰ ਹੈ। ਇੱਕ ਬਾਈ ਨੇ ਵੀ ਪੋਸਟ ਪਾਈ ਸੀ, ਉਹ ਦਿੱਲੀ ਨੰਬਰ ਸੀਗੀ, ਇਹ Punjab ਨੰਬਰ ਆ। ਅੱਗੇ ਇੱਕ ਫੈਨ ਦੀ ਰਿਕਾਰਡਿੰਗ ਸੁਣ ਕੇ।
ਮਾਨ ਬਾਈ ਦੀ ਮੂਵੀ ਸੁੱਚਾ ਸੂਰਮਾ ਆਉਣ ਲਈ 20 ਕੁ ਦਿਨ ਰਹਿ ਗਏ, 20 22 ਦਿਨ, ਠੀਕ ਆ। ਤੇ ਜਿਹੜਾ ਨਾ ਪ੍ਰਮੋਸ਼ਨ ਨਹੀਂ ਚਾਲੂ ਕੀਤੀ, ਕਿਤੇ ਹੋਰ ਕਲਾਕਾਰ ਹੁੰਦਾ ਨਾ ਤਾਂ ਸਾਲ ਸਾਲ ਪਹਿਲਾਂ ਹੀ ਚਾਲੂ ਕਰ ਦਿੰਦੇ ਆ। ਤੇ ਵੇਲਾ ਬਾਈ ਨੇ ਕੋ ਤੇ babbu Maan ਦੇ ਫੈਨ ਹੀ ਪ੍ਰਮੋਸ਼ਨ ਕਰੀ ਜਾਂਦੇ ਆ, ਬੈਨਰ ਬੂਨਰ ਜੋ ਬਾਈ ਆਪਣੇ ਕੋਲੋਂ ਫੈਨ ਲਾਉਂਦੇ ਬਾਈ ਦੇ, ਠੀਕ ਆ ਨਾ। ਇੰਨਾ ਪਿਆਰ ਕਰਦੇ। ਅਸੀਂ ਵੀ ਪੋਸਟਰ ਲਾਉਣ ਗਏ ਆ ਤੇ ਮੀਂਹ ਆ ਗਿਆ, ਠੀਕ ਆ ਨਾ, ਤੇ ਫਿਰ ਉਹਦੇ ਕਰਕੇ ਰੋਕੇ ਆ ਭਰਾਵਾ, ਮੀਂਹ ਬੜਾ ਪੈਣ ਡਿਆ ਪਿਆ, ਠੀਕ ਆ ਨਾ। ਬਾਕੀ ਲਵ you ਉਸਤਾਦ babbu Maan ਜਿੰਦਾਬਾਦ। ਕੋਈ ਨਹੀਂ, ਅੱਜ ਮੀਂਹ ਆਉਂਦਾ ਤਾਂ ਕੱਲ ਪੋਸਟਰ ਲਾਵਾਂਗੇ।